ਸਾਡੇ ਸਿਰਾਂ ਤੇ ਬਹਿ ਗਏ ਆ, ਸਾਡੇ ਸਿਰਾਂ ਤੇ ਬਹਿ ਕੇ ਨੌਜਵਾਨਾਂ ਤੇ NSA ਲਾਉਂਦੇ ਆ, ਉਹਨਾਂ ਨਾਲ ਕਦੇ ਨਹੀਂ ਰਲਾਂਗੇ। ਲਾਹਨਤ ਤਾਂ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਝਾੜੂ ਵਾਲੇ ਪਿੱਛੇ ਲੱਗੇ ਫਿਰਦੇ ਆ। ਸਵਾਗਤ ਹੈ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਦੇ ਵਿੱਚ ਦੋਸਤੋ ਹੁਣ ਕੁਝ ਹੀ ਦਿਨ ਬਾਕੀ ਰਹਿ ਗਏ ਨੇ। ਕੱਲ੍ਹ ਦੋਸਤੋ Lakhe Sidhane ਦੇ ਹੱਕ ਦੇ ਵਿੱਚ ਬਠਿੰਡਾ ਇਲਾਕੇ ਦੇ ਵਿੱਚ ਵੱਡੀ ਰੈਲੀ ਕੱਢੀ ਗਈ ਸੀ। ਬਠਿੰਡਾ ਇਲਾਕੇ ਦੇ ਨੌਜਵਾਨਾਂ ਨੇ ਵੱਡੀ ਗਿਣਤੀ ਵਿੱਚ Lakhe Sidhane ਦਾ ਸਾਥ ਦਿੱਤਾ। ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ lakha sidhana ਹਲਕਾ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। Lakhe Sidhane ਦੀ ਰੈਲੀ ਦੋਸਤੋ ਕੱਲ੍ਹ ਬਠਿੰਡੇ ਇਲਾਕੇ ਦੇ ਵਿੱਚ ਹੁੰਦੀ ਹੋਈ ਬਾਦਲ ਪਿੰਡ ਵੀ ਪਹੁੰਚੀ। ਉੱਥੇ ਦੋਸਤੋ Lakhe Sidhane ਨੇ ਜੋ ਵੀ ਆਪਣੇ ਵਿਚਾਰ ਰੱਖੇ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਲੋ ਜੀ, ਬਾਦਲਾਂ ਦੇ ਪਿੰਡ ਪਹੁੰਚ ਗਿਆ ਕਾਫਲਾ, ਬਾਦਲਾਂ ਦੇ ਪਿੰਡ ਪਹੁੰਚ ਗਿਆ ਕਾਫਲਾ। ਬਾਦਲ ਦੇ ਘਰ ਦੇ ਬਿਲਕੁਲ ਸਾਹਮਣੇ, ਜਿਨ੍ਹਾਂ ਨੇ ਪੰਜਾਬ ਲੁੱਟਿਆ, ਜਿਨ੍ਹਾਂ ਨੇ ਪੰਜਾਬ ਕੁੱਟਿਆ, ਬੇਅਦਬੀਆਂ ਕਰਾਈਆਂ, ਅੱਜ ਪੂਰਾ ਬਠਿੰਡਾ ਜ਼ਿਲ੍ਹਾ ਪਹੁੰਚ ਗਿਆ ਉਹਨਾਂ ਦੇ ਘਰ, ਜਿੱਥੇ ਕਹਿੰਦੇ ਸੀ ਸਾਡੇ ਬਿਨਾਂ ਪੱਤਾ ਨਹੀਂ ਝੂਲਦਾ। ਅੱਜ ਉਹਦੇ ਬਾਹਰ ਚ Lakhe Sidhaneਆਂ ਦਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਬਾਦਲਾਂ ਦੇ ਗੇਟ 'ਚ ਲੱਖਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ ਬਾਈ ਜੀ। ਉਹੀ ਬਾਦਲ ਜਿਹੜੇ ਕਹਿੰਦੇ ਸੀ ਬਠਿੰਡੇ 'ਚ ਸਾਥੋਂ ਬਿਨਾਂ ਪੱਤਾ ਨਹੀਂ ਝੂਲਦਾ, ਆਹ ਦੇਖ ਲਓ ਬਾਦਲਾਂ ਦੇ ਘਰ ਦੇ ਮੂਹਰੇ, ਬਾਦਲਾਂ ਦੇ ਘਰ ਦੇ ਮੂਹਰੇ ਪੂਰਾ ਬਠਿੰਡਾ ਪਹੁੰਚ ਗਿਆ ਬਿਨਾਂ ਕਿਸੇ ਡਰ ਤੋਂ। ਜਿਹੜੇ ਕਹਿੰਦੇ ਸੀ ਡਰਦੇ ਆ, ਪਰ ਬਾਦਲਾਂ ਦੇ ਘਰ ਅੱਗੇ ਪੂਰਾ ਬਠਿੰਡਾ ਪਹੁੰਚ ਗਿਆ ਬਾਈ ਜੀ। ਸ਼ੇਅਰ ਕਰ ਦਿਓ, ਬਾਦਲਾਂ ਦੇ ਘਰ ਦੇ ਅੱਗੇ ਪੂਰਾ ਬਠਿੰਡਾ ਜ਼ਿਲ੍ਹਾ ਪਹੁੰਚ ਗਿਆ।
ਉਹ ਬਾਦਲ ਵਾਲੇ, ਉਹ ਬਾਦਲ ਵਾਲੇ ਵੀਰੋ, ਓਏ ਆ ਗਿਆ ਸਰਕਾਰ ਦਾ ਪੁੱਤ, ਉਹ ਤੁਹਾਡਾ ਆਪਦਾ ਬੱਚਾ lakha sidhana, ਉਹ ਜਿਹੜਾ ਪਾਣੀ ਦਾ ਰੱਖਿਆ।
ਇੱਕ ਪਾਸੇ ਬਾਦਲ ਦਾ ਘਰ ਹੈ, ਦੂਜੇ ਪਾਸੇ ਸਾਰਾ ਬਠਿੰਡਾ ਲੱਖੇ ਦੇ ਨਾਲ ਆ ਗਿਆ।
ਆਪਣਾ ਬੱਚਾ ਮੋਢੇ ਨਾਲ ਮੋਢਾ ਲਾ ਕੇ ਖੜਦਾ।
ਮੁੰਡੇ ਪਿੰਡਾਂ ਦੇ ਬਰੂਦ ਨਾਲ ਖਹਿਣਗੇ, ਉਹਨਾਂ ਵੱਡਿਆਂ ਤੇ
ਬਾਦਲਾਂ ਦੇ ਘਰ ਦੇ ਅੱਗੇ ਬਿਲਕੁਲ ਲੱਖਾ ਸਿੰਘ ਸਿਧਾਣਾ ਪਹੁੰਚ ਚੁੱਕਿਆ ਤੇ ਪੂਰਾ ਬਠਿੰਡਾ ਜ਼ਿਲ੍ਹਾ ਆ ਗਿਆ, ਚੜ੍ਹਦੀ ਕਲਾ ਹੋ ਗਈ।
ਚਲਾਈ ਚਲੋ ਚਲੋ ਵੀ ਚਲੋ ਚਲੋ ਚਲੋ। ਧੰਨਵਾਦ ਬਾਈ, ਧੰਨਵਾਦ ਤੁਹਾਡਾ। ਬਹੁਤ ਟਾਈਮ ਹੋ ਗਿਆ ਬਾਦਲਾਂ ਨੂੰ ਰਾਜ ਕਰਦੇ ਨੂੰ ਪੰਜਾਬ 'ਚ। ਪੱਟ ਲੋ ਐਤਕੀ ਤਕੜਾ ਸੇਰਾ ਜਿਹੜਾ ਕੱਢਿਆ ਗਿਆ।
ਬੋਲ ਬਾਈ।
ਚੱਲ ਬਾਈ ਚੱਲ ਸੋਹਣਿਆ, ਚੱਲ ਚੱਲ, ਤੋਰ ਤੋਰ ਸੋਹਣਿਆ ਤੋਰ।
ਬਾਦਲ ਪਿੰਡ ਦੇ ਵਿੱਚ ਬਾਈ ਜੀ
ਚਲੋ ਬਾਈ ਚਲੋ।
ਅੱਗੇ ਸਵਾਗਤ ਹੋਣਾ ਬਾਦਲ ਪਿੰਡ ਦੇ ਵਿੱਚ। ਬਾਦਲ ਪਿੰਡ ਦੇ ਵਿੱਚ ਸਵਾਗਤ ਹੋਣਾ, ਤੁਹਾਨੂੰ ਦਿਖਾਉਣ ਲੱਗਿਆਂਗੇ।
ਨਾ ਠੇਕੇਦਾਰਾ ਟੋਕੇ ਬਾਹਰ ਜਾਂਦਾ
ਬਾਦਲਾਂ ਦੇ ਘਰ ਦੇ ਅੱਗੇ ਹਿੱਕ ਦੇ ਦੀਵਾ ਬਾਲਤਾ ਕਹਿੰਦੇ ਸਿੱਖ ਕੌਮ ਦੇ ਵਿਰੋਧੀਆਂ ਦੇ,
ਪੰਜਾਬ ਦਾ ਪੁੱਤ, ਪੰਜਾਬੀਆਂ ਦੀ ਪਾਣੀਆਂ ਦੀ ਲੜਾਈ, ਪੰਜਾਬ ਦੀ ਪੰਥਕ ਲੜਾਈ, ਹਰ ਇੱਕ ਮੁੰਡੇ ਨੇ ਸਿਰ ਧੜ ਦੀ ਬਾਜੀ ਲਾ ਕੇ ਲੜੀ ਹੈ।
ਸਾਡੇ ਕੌਮ ਦੇ ਵਿਰੋਧੀਆਂ ਦੇ ਹਿੱਕ ਤੇ ਦੀਵਾ ਬਾਲਤਾ ਅੱਜ।
ਪੰਜਾਬ ਦਾ ਪੁੱਤ ਲੱਖਾ ਸਿੰਘ ਸਿਧਾਣਾ ਪਿੰਡ ਬਾਦਲ ਵਿੱਚ ਪਹੁੰਚਿਆ।
ਆ ਖੜਾ ਬਾਦਲ ਪਿੰਡ ਸਾਰਾ,
ਬਾਦਲ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦਾ
ਆ ਖੜਾ ਬਾਦਲ ਪਿੰਡ ਬਾਈ, ਆ ਖੜਾ ਬਾਦਲ ਪਿੰਡ ਸਾਰਾ ਹੀ, ਸਾਰਾ ਹੀ ਬਾਦਲ ਪਿੰਡ ਆ ਖੜਾ।
ਕਰਦੇ ਆ ਆਏ ਨੇ, ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਆ ਹੋ ਗਈ ਚੜ੍ਹਦੀ ਕਲਾ।
ਬਾਦਲ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦਾ ਜੋ ਸਵਾਗਤ ਲਈ ਆਏ ਨੇ,
ਆ ਖੜਾ ਬਾਈ ਸਾਰਾ ਬਾਦਲ ਪਿੰਡ ਹੀ ਬਾਹਰ ਆ ਗਿਆ, ਸਾਰਾ ਬਾਦਲ ਪਿੰਡ।
ਬਹੁਤ ਬਹੁਤ ਧੰਨਵਾਦ। ਸਮੂਹ ਬਾਦਲ ਪਿੰਡ ਦੇ ਨਗਰ ਨਿਵਾਸੀਆਂ, ਮਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ, ਨੌਜਵਾਨਾਂ ਦਾ
ਹਾਂ ਹਾਂ,
ਬਹੁਤ ਬਹੁਤ ਧੰਨਵਾਦ। ਪੰਜਾਬ ਦਾ ਪੁੱਤ ਲੱਖਾ ਸਿੰਘ ਸਿਧਾਣਾ, ਪੰਜਾਬ ਦੀ ਪਾਣੀ ਦੀ ਲੜਾਈ, ਕਿਸਾਨਾਂ ਦੀ ਲੜਾਈ, ਸੋਨੇ ਦੀ ਲੜਾਈ, ਇਤਿਹਾਸ ਦੀ ਲੜਾਈ, ਹਰ ਇੱਕ ਲੜਾਈ ਨੂੰ ਸਿਰ ਤੇ ਪੱਥਰ ਵੱਟ ਕੇ ਲੜਨ ਵਾਲਾ ਲੱਖਾ ਸਿੰਘ ਸਿਧਾਣਾ ਅਨੇਕਾਂ ਪਰਚੇ, ਅਨੇਕਾਂ ਵਾਰ ਥੋੜਾ ਜਿਹਾ ਸਾਹਮਣਾ ਕਰਕੇ ਅੱਜ ਪੰਜਾਬ ਦੇ ਵਿੱਚ ਨਵੀਂ ਲਹਿਰ ਪੈਦਾ ਕਰ ਰਿਹਾ ਹੈ, ਪੰਥਕ ਨਵੀਂ ਲਹਿਰ ਪੈਦਾ ਕਰ ਰਿਹਾ ਲੱਖਾ ਸਿੰਘ ਸਿਧਾਣਾ।
ਸਾਰਾ ਬਾਦਲ ਪਿੰਡ ਬਾਹਰ ਆ ਗਿਆ ਬਾਈ। ਆ ਮਾਮਾ ਖੜੀਆਂ ਨੇ ਆ ਬਿਲਕੁਲ ਬਾਦਲਾਂ ਦੇ ਘਰ ਦੇ ਅੱਗੇ, ਉਹ ਸਾਹਮਣੇ ਬਾਦਲਾਂ ਦਾ ਘਰ ਹੈ, ਕੋਠੀ ਹੈ ਜਿਹੜੀ ਕੱਲੀ ਕੱਲੀ ਇੱਟ ਸਾਡੀ ਕੌਮ ਦੀ ਲੱਗੀ ਹੋਈ ਹੈ ਪਾਪੀਆਂ ਦੇ ਘਰੇ। ਤੇ ਉਹਨਾਂ ਬਾਦਲਾਂ ਦੇ ਬਾਹਰ 'ਚ ਹੀ ਅੱਜ ਦੇਖ ਲਓ ਆ ਖੜਿਆ ਖਾਲਸੇ,
ਸਮੂਹ ਬਾਦਲ ਪਿੰਡ ਦੇ ਨਗਰ ਨਿਵਾਸੀਆਂ ਦਾ, ਮਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਐਨ ਚੜ੍ਹਦੀ ਕਲਾ ਹੋ ਗਈ।
ਸਮੂਹ ਮਾਵਾਂ ਦਾ, ਸਮੂਹ ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਸ਼ੇਅਰ ਕਰ ਦੋ ਦੱਬ ਕੇ। ਬਾਦਲ ਪਿੰਡ ਦੇ ਵਿੱਚ ਹੀ ਧੱਕ ਪਾਤੀ ਬਾਈ।
ਨਿਵਾਸੀਆਂ ਦਾ, ਮਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਵਾਗਤ ਕੀਤਾ, ਨਿਮਾਣੇ ਨੇ ਇੰਨਾ ਮਾਣ ਬਖਸ਼ਿਆ।
ਦਾ ਪਿੰਡ ਹੈ ਜਿੱਥੇ ਕਹਿੰਦੇ ਸੀ ਸਾਡੇ ਬਿਨਾ ਕੋਈ ਆ ਨਹੀਂ ਸਕਦਾ।
ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਬਾਦਲ ਪਿੰਡ ਦੇ ਸਰਪੰਚ ਸਾਹਿਬ ਦਾ ਜਿਨ੍ਹਾਂ ਨੇ ਮਾਣ ਬਖਸ਼ਿਆ।
ਆ ਭਾਨੇ ਬਾਈ, ਉਹ ਕਰ ਦਿਓ ਪਰਾ। ਬਾਦਲ ਪਿੰਡ ਆ ਬਾਈ, ਬਾਦਲ ਪਿੰਡ।
ਬਹੁਤ ਬਹੁਤ ਧੰਨਵਾਦ ਬਾਈ ਜੀ ਦਾ।
ਇਹ ਬਾਦਲ ਪਿੰਡ ਦੇ ਵਿੱਚ ਨਜ਼ਾਰਾ ਬੰਨਿਆ ਹੋਇਆ ਬਾਈ। ਜਿਹੜੇ ਕਹਿੰਦੇ ਸੀ ਸਾਡੇ ਪਿੰਡ ਕੋਈ ਆ ਨਹੀਂ ਸਕਦਾ, ਪੂਰੇ ਬਠਿੰਡੇ ਤੇ ਦਾਬਾ ਰੱਖਦੇ ਸੀ, ਅੱਜ ਲੱਖੇ ਨੇ ਕਹਿੰਦੇ ਵੀ ਹਿੱਕ ਤੇ ਦੀਵਾ ਬਾਲਤਾ, ਹਿੱਕ ਤੇ ਦੀਵਾ ਬਾਲਤਾ ਇਹਨਾਂ ਦੁਸ਼ਮਣਾਂ ਦੇ, ਕੌਮ ਦੇ ਦੁਸ਼ਮਣ ਨੇ ਜਿਹੜੇ। ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਇਹ ਬਾਦਲ ਪਿੰਡ ਆ ਬਾਈ। ਬਾਦਲ ਪਿੰਡ ਦੀ ਸੰਗਤ ਦੇਖ ਲਓ ਬਾਈ।
ਅਸੀਂ ਵੀ ਬਗਾਨੇ ਨਹੀਂ ਹੈਗੇ, ਜਦੋਂ ਮਰਜ਼ੀ ਆ ਜਾਓ।
ਹਾਂ,
ਗੱਲ ਆ ਉਹ ਦਿਨ ਪੂਰੇ
ਬਾਦਲ ਪਿੰਡ ਦੇ ਵਿੱਚ, ਬਾਦਲ ਪਿੰਡ ਦੇ ਵਿੱਚ ਅੱਜ ਨੀਂਦਾਂ ਉੱਡ ਜਾਣੀਆਂ ਨੇ।
ਸਮੂਹ ਮਾਮਾ ਦਾ
ਬਾਦਲ ਪਿੰਡ ਇੱਕ ਪਾਸਾ ਇੱਕ ਤਰਫਾ ਹੀ ਹੋ ਕੇ ਖੜ ਗਿਆ,
ਵੀ ਜਿੱਦਣ ਮਰਨਾ, ਮਰਨਾ ਵੀ ਪੰਜਾਬ ਲਈ ਹੈ, ਜਿਉਣਾ ਵੀ ਪੰਜਾਬ ਲਈ ਹੈ।
ਇੱਕ ਤਰਫਾ ਹੋ ਕੇ ਖੜ ਗਿਆ ਬਾਦਲ ਪਿੰਡ ਬਾਈ।
ਖੂਨ ਦਾ ਜਿੱਦਣ ਡੁੱਲਣਾ, ਡੁੱਲਣਾ ਵੀ ਪੰਜਾਬ ਲਈ ਹੈ।
ਹੈਂ,
ਕਹਿੰਦੇ ਮੁੱਖ ਮੰਤਰੀ ਦੇ ਖਿਲਾਫ ਖੜਨਾ ਬਹੁਤ ਵੱਡੀ ਗੱਲ ਹੁੰਦੀ ਆ। ਬਾਦਲ ਵਾਲਿਆਂ ਨੇ ਕਰਕੇ ਦਿਖਾਤਾ ਵੀ ਇਹਨਾਂ ਨੇ ਕੌਮ ਦਾ ਘਾਣ ਹੀ ਕੀਤਾ ਬਾਦਲ ਵਾਲੇ ਹੁਣ ਤੱਕ, ਤੇ ਹੁਣ ਕੌਮ ਨਾਲ ਖੜਨ ਦਾ ਟਾਈਮ ਆ ਗਿਆ ਤੇ ਬਾਦਲ ਦੇ ਪਿੰਡ ਦੇ ਵਾਲੇ ਲੋਕਾਂ ਨੇ ਕਰਕੇ ਦਿਖਾ ਦਿੱਤਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਸਿਰਾ ਲਾਤਾ ਬਾਈ ਕਹਿੰਦੇ ਅੱਜ ਬਾਦਲ ਵਾਲਿਆਂ ਨੇ।
ਦੇਖ ਸਕਦੇ ਤੁਸੀਂ ਬਾਈ ਦੇ ਸਰੋਪਿਆਂ ਨਾਲ ਤੇ ਹਾਰਾਂ ਨਾਲ ਉੱਤੋਂ ਤੱਕ ਨਿਕਲ ਗਿਆ ਸੀਗਾ ਹਾਰ।
ਹਾਂ, ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਪੂਰੀ ਦਰਸ਼ਕ ਨਾਲ ਖੜੀ ਕਰਨ ਲਈ ਜਾ ਰਿਹਾ lakha sidhana.
ਪਹੁੰਚਿਆ ਲੱਖੇ ਸਿਧਾਣੇ ਦੇ ਹੱਕ ਦੇ ਵਿੱਚ, ਜਿਹੜਾ ਕਿ ਅਕਾਲੀ ਦਲਾਂ ਦਾ ਗੜ੍ਹ ਮੰਨਿਆ ਜਾਂਦਾ ਸੀਗਾ ਪਿੰਡ
ਕਰਦੇ ਨੇ ਸਭ ਭਗਤ ਨੇ ਜਿਹੜੇ।
ਬਾਦਲ ਪਿੰਡ ਦੇ ਵਿੱਚ ਬਾਈ ਹੁਣ ਤੱਕ ਦਾ ਸਭ ਤੋਂ ਵਧੀਆ ਸਵਾਗਤ ਹੈ।
ਧੰਨਵਾਦ ਬਾਦਲ ਪਿੰਡ ਵਾਲਿਓ। ਜਿਹੜਾ ਤੱਕੜਾ ਸੇਹ ਦਾ ਪੰਜਾਬ ਦੀ ਹਿੱਕ ਦੇ ਵਿੱਚ ਗੱਡਿਆ ਬਾਦਲਾਂ ਨੇ, ਉਹ ਤੱਕੜਾ ਬਾਦਲ ਪਿੰਡ ਵਾਲਿਆਂ ਐਤਕੀ ਕੱਢ ਦੇਣਾ। ਸਹਿਮਤ ਹੋ ਪਿੰਡ ਵਾਲਿਓ? ਜੋ ਪੰਜਾਬ ਨਾਲ ਧਰੋਹ ਹੋਇਆ, ਧੋਖੇ ਹੋਇਆ, ਜੋ ਗਦਾਰੀਆਂ ਹੋਈਆਂ, ਜੋ ਪੰਜਾਬ ਦੇ ਹਾਲਾਤ ਹੋਏ ਨੇ, ਇਹਦੇ ਜ਼ਿੰਮੇਵਾਰ ਤੁਹਾਡੇ ਪਿੰਡ ਵਾਲੇ ਬਾਦਲ ਨੇ। ਪਿੰਡ ਬਾਦਲ ਵਾਲਿਓ, ਸੋ ਇਸ ਘਰ ਝਾੜੂ ਵਾਲੇ ਕਹਿੰਦੇ ਸੀ ਗੜ੍ਹ ਭੰਨਤਾ ਬਾਦਲਾਂ ਦਾ, ਗੜ੍ਹ ਨਹੀਂ ਭੰਨਿਆ ਗਿਆ। ਇਹ ਜਿਹੜਾ ਕਿੱਲਾ ਆਪਾਂ ਐਤਕੀ ਪੱਟਣਾ, ਇਹ ਬਾਦਲ ਪਿੰਡ ਤੋਂ ਸ਼ੁਰੂਆਤ ਆ। ਲੋਕ ਕਹਿੰਦੇ ਆ ਬਾਦਲਾਂ ਦਾ ਗੜ੍ਹ ਆ ਬਠਿੰਡਾ। ਆਹ ਦੇਖੋ ਬਾਦਲਾਂ ਦਾ ਇਕੱਠ, ਬਾਦਲਾਂ ਦੇ ਪਿੰਡ ਦੇ ਲੋਕਾਂ ਦਾ ਇਕੱਠ ਦੇਖ ਲਓ। ਜੈਕਾਰਾ ਛੱਡੋ ਵੀ ਬਾਦਲ ਪਿੰਡ ਵਾਲੇ ਨਾਮ ਦੇ। ਮੇਰੀਆਂ ਮਾਵਾਂ ਦਾ, ਮੇਰੀਆਂ ਭੈਣਾਂ ਦਾ, ਨੌਜਵਾਨਾਂ ਦਾ, ਬਜ਼ੁਰਗਾਂ ਦਾ ਪਿੰਡ ਬਾਦਲ ਪਹੁੰਚਣ ਤੇ ਸਾਡਾ ਇੰਨਾ ਤੁਸੀਂ ਨਿੱਘਾ ਸਵਾਗਤ ਕੀਤਾ, ਤੁਹਾਡਾ ਬਹੁਤ ਤਹਿ ਦਿਲੋਂ ਧੰਨਵਾਦ ਆ। ਇੱਕ ਤਰੀਕ ਚੇਤੇ ਰੱਖਿਓ, ਚੇਤੇ ਰੱਖਿਓ, 1 ਤਰੀਕ 2015, 1 ਜੂਨ 2015 ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ 'ਚ ਰੋਲੇ ਗਏ, ਰੂੜੀਆਂ ਤੇ ਰੋਲੇ ਗਏ। ਸਰਕਾਰ ਕਿਹਦੀ ਸੀ? ਤੁਹਾਡੇ ਪਿੰਡ ਵਾਲੇ ਬਾਦਲਾਂ ਦੀ।
1 ਜੂਨ 1984 ਚੇਤੇ ਰੱਖਿਓ, ਦਰਬਾਰ ਸਾਹਿਬ ਤੇ ਹਮਲਾ, ਹਜ਼ਾਰਾਂ ਸਾਡੇ ਨੌਜਵਾਨ ਮਾਵਾਂ, ਬੱਚੇ, ਭੈਣਾਂ ਫਿਰ ਕਤਲ ਹੋਏ, ਸਾਡੇ ਤਖਤ ਢਾਏ, ਗੁਰੂ ਘਰ ਢਾਏ। ਚੇਤੇ ਰੱਖਿਓ ਕਾਂਗਰਸ ਖੂਨੀ ਪੰਜੇ ਨੂੰ, ਚੇਤੇ ਰੱਖਿਓ ਉਹ ਖੂਨੀ ਪੰਜੇ ਦਾ ਸਾਥ ਦੇਣ ਵਾਲੇ ਬਾਦਲਾਂ ਨੂੰ, ਬੀਜੇਪੀ ਵਾਲਿਆਂ ਨੂੰ ਚੇਤੇ ਰੱਖਿਓ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੇ ਨੌਜਵਾਨ ਮੁੰਡੇ ਚੱਕ ਕੇ ਨਸ਼ੇ ਲਾ ਕੇ ਡਿਬਰੂਗੜ੍ਹ ਸੁੱਟੇ ਨੇ। ਚੇਤੇ ਰੱਖਿਓ ਨੌਕਰ ਵਾਲਿਆਂ ਨੂੰ, ਜਿਨ੍ਹਾਂ ਨੇ ਸਾਡੀ ਜਵਾਨੀ ਚਿੱਟਿਆਂ ਤੇ ਲਾ ਕੇ ਮਾਰਤੀ ਹੈ। ਚੇਤੇ ਰੱਖਿਓ ਪਿੰਡ ਬਾਦਲ ਵਾਲਿਓ, ਭੁੱਲ ਨਾ ਜਾਇਓ। ਵਾਅਦਾ ਕਰਕੇ ਜਾਣਾ ਕਿ ਪਿੰਡ ਬਾਦਲ ਦੀ ਧਰਤੀ ਤੇ ਖੜ ਕੇ ਤੁਸੀਂ ਲੋਕਾਂ ਨੇ ਸਾਥ ਦਿੱਤਾ, ਆ ਪਾਰਲੀਮੈਂਟ ਦੀਆਂ ਪੌੜੀਆਂ ਤੇ ਚਾੜਿਆ। ਯਾਦ ਰੱਖਿਓ, ਇਹ ਆਵਾਜ਼ ਆ ਜਿਹੜੀ ਇਹ ਤੁਹਾਡੇ ਪੰਜਾਬ ਲਈ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਲਈ, ਤੁਹਾਡੀਆਂ ਪੀੜ੍ਹੀਆਂ ਲਈ, ਤੁਹਾਡੀ ਵਿਰਾਸਤ ਲਈ। ਕੋਈ ਮਰਜ਼ੀ ਪ੍ਰਧਾਨ ਮੰਤਰੀ ਹੋਵੇ, ਕੋਈ ਗ੍ਰਹਿ ਮੰਤਰੀ ਹੋਵੇ, ਕੋਈ ਸਪੀਕਰ ਬੈਠਾ ਹੋਵੇ, ਜੁਰਤ ਨਾਲ ਅੱਖਾਂ 'ਚ ਅੱਖਾਂ ਪਾ ਕੇ ਤੁਹਾਡੀ ਹੱਕ ਦੀ ਗੱਲ ਕਰਨ ਦਾ ਮੈਂ ਦਮ ਰੱਖਦਾ। ਬਹੁਤ ਹੋ ਗਈਆਂ ਗਦਾਰੀਆਂ, ਬਹੁਤ ਖਾ ਲਏ ਧੋਖੇ, ਹੁਣ ਮੌਕਾ ਨਹੀਂ ਮਿਲਣਾ, ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਤੁਹਾਡੇ ਕੋਲੇ ਮੌਕਾ ਆਇਆ, ਸਾਥ ਦਿਓ ਡਟ ਕੇ। 1 ਤਰੀਕ ਨੂੰ ਚੇਤੇ ਰੱਖਿਓ, 1 ਜੂਨ ਨੂੰ ਚੋਣ ਨਿਸ਼ਾਨ ਬਾਲਟੀ ਹੈ। ਸੋ ਆਹ ਬਾਦਲਾਂ ਦੇ ਪਿੰਡ ਚੋਂ ਸ਼ੁਰੂਆਤ ਹੋ ਚੁੱਕੀ ਹੈ। ਬਾਦਲਾਂ ਦਾ ਕਿਲਾ ਜਿਹੜਾ ਢਹਿ ਢੇਰੀ ਕਰਕੇ ਤਹਿਸ ਨਹਿਸ ਕਰ ਦੇਣਾ ਹੈ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵੀ ਸਿਰਾ ਹੀ ਲਾਤਾ ਬਾਈ ਬਾਦਲ ਵਾਲਿਆਂ ਨੇ। ਐਡਾ ਵੱਡਾ ਸਵਾਗਤ ਕਹਿੰਦੇ ਅੱਜ ਬਠਿੰਡੇ ਦੇ ਵਿੱਚ ਉਹ ਪਿੰਡ 'ਚ ਹੋਇਆ ਜਿੱਥੇ ਕਹਿੰਦੇ ਸੀ ਗੜ੍ਹ ਹੈ ਬਾਦਲਾਂ ਦਾ, ਬਿਲਕੁਲ ਬਾਦਲਾਂ ਦੀ ਕੋਠੀ ਦੇ ਅੱਗੇ। ਕਿਉਂ ਸੁੱਖ, ਬਾਦਲਾਂ ਦੀ ਕੋਠੀ ਦੇ ਮੂਹਰੇ ਆ ਸਾਹਮਣੇ ਆ ਕਰਤੇ ਕਿੱਲਾ। ਕਹਿੰਦੇ ਵੀ ਸਿਰਾ ਹੀ ਲਾਤਾ ਅੱਜ, ਬਾਦਲ ਵਾਲੇ ਇਕੱਠੇ ਹੋ ਕੇ ਖੜ ਗਏ ਆ। ਕਹਿੰਦੇ ਹਿਸਾਬ ਲੈਣੇ ਆ ਜਿਹੜੀ ਕੌਮ ਨਾਲ ਗਦਾਰੀਆਂ ਕੀਤੀਆਂ ਨੇ, ਹਿਸਾਬ ਲੈਣੇ ਜਿਹੜੇ ਕੌਮ ਨਾਲ ਗਦਾਰੀਆਂ ਕੀਤੀਆਂ ਬਾਦਲਾਂ ਨੇ। ਕਿਉਂ ਬਾਪੂ? ਹਾਂ, ਇਹ ਬਾਦਲ ਪਿੰਡ ਤੋਂ ਅੱਜ ਸ਼ੁਰੂਆਤ ਹੋ ਗਈ ਹੈ। ਬਾਦਲ ਪਿੰਡ ਨੇ ਅੱਜ ਸਿਰਾ ਲਾਤਾ। ਕਹਿੰਦੇ ਬਾਈ ਬਾਦਲ ਪਿੰਡ ਤੋਂ ਸ਼ੁਰੂਆਤ ਹੋ ਗਈ। ਕਰ ਦੋ ਬਾਈ ਸ਼ੇਅਰ ਦੱਬ ਕੇ, ਨਾਲੇ ਪੇਜ ਫੋਲੋ।
ਪੰਜਾਬ ਲਈ ਲੜਨ ਦਾ, ਅੱਗੇ ਵਧਣ ਦਾ।
ਲਓ ਜੀ, ਪੂਰਾ ਬਠਿੰਡੇ ਹੀ ਆ ਗਿਆ। ਕਹਿੰਦੇ ਚੜ੍ਹਦੀ ਕਲਾ ਹੋ ਗਈ ਪੂਰੀ, ਐਨ ਐਨ ਪੂਰਾ ਬਠਿੰਡਾ ਨਿਕਲ ਆਇਆ ਤੇ ਵੱਡਾ ਕਾਫਲਾ, ਬਿਲਕੁਲ ਹੀ ਕੜਕਦੀ ਧੁੱਪ ਹੈ ਤੇ ਦੇਖ ਸਕਦੇ ਹੋ ਤਸਵੀਰਾਂ ਲਾਈਵ ਨੇ, ਐਨ ਕੜਕਦੀ ਧੁੱਪ ਦੇ ਵਿੱਚ। ਕਹਿੰਦੇ ਲੰਬੀ ਵਾਲਿਆਂ ਨੇ ਕਰਾਈ ਬੱਲੇ ਬੱਲੇ, ਐਨ ਚੜ੍ਹਦੀ ਕਲਾ ਹੋ ਗਈ, ਚੜ੍ਹਦੀ ਕਲਾ ਹੋ ਗਈ। ਤੇ ਦੇਖ ਲਓ ਤਸਵੀਰਾਂ ਤੁਹਾਡੇ ਸਾਹਮਣੇ ਹੈ ਤੇ ਕੇਸਰੀ ਨਿਸ਼ਾਨ ਸਾਹਿਬ ਹੇਠ ਹੀ ਅਸੀਂ ਲੜਨਾ ਤੇ ਲੜ ਰਹੇ ਆਂਗੇ।
ਅਸੀਂ ਉਹ ਨਹੀਂ ਕਿ ਯਾਰ ਉਹਨਾਂ ਨਾਲ ਖੜ ਕੇ ਜਿਹੜੇ ਦਿੱਲੀ ਤੋਂ ਆ ਕੇ ਐ ਸਾਡੇ ਮੁੰਡਿਆਂ ਨੂੰ ਡਿਬਰੂਗੜ੍ਹ ਛੱਡ ਦਿੰਦੇ ਐ। ਅਸੀਂ ਹਮੇਸ਼ਾ ਆਪਣੇ ਪੰਥ ਨਾਲ ਹੀ ਖੜਨਾ ਤੇ ਪੰਥ ਦੇ ਵਿੱਚ ਹੀ ਸਾਡੀ ਜਾਨ ਨਿਕਲੂ। ਬਾਈ ਕਿਵੇਂ ਹੋ? ਚੜ੍ਹਦੀ ਕਲਾ। ਪੰਥ ਦੇ ਵਿੱਚ ਹੀ ਸਾਡੀ ਜਾਨ ਨਿਕਲਣੀ ਹੈ, ਪੰਥ ਦੇ ਵਿੱਚ ਹੀ ਸਾਡੀ ਜਾਨ ਨਿਕਲਣੀ ਐ। ਚੜ੍ਹਦੀ ਕਲਾ ਹੋ ਗਈ। ਕਿਉਂ ਨਿਬੜ ਗਿਆ?
ਉਮੀਦਵਾਰਾਂ ਚੋਂ ਸਹੀ ਉਮੀਦਵਾਰ ਦੀ ਚੋਣ ਕਰਨ ਦਾ, ਤੇ ਤੁਸੀਂ ਜਾਣਦੇ ਹੋ ਕਿ ਸਹੀ ਉਮੀਦਵਾਰ ਨੇ ਤੁਹਾਡੇ ਜਾਣੇ ਪਹਿਚਾਣੇ ਪੜ੍ਹੇ ਲਿਖੇ
ਹਾਂ, ਚੜ੍ਹਦੀ ਕਲਾ ਹੋ ਗਈ। ਇਹਦਾ ਪੰਥਕ ਲਹਿਰ ਚੱਲ ਪਈ ਹੈ ਨਾ।
ਤੁਹਾਡੇ ਦੁੱਖ ਸੁੱਖ ਵਿੱਚ ਤੁਹਾਡੇ ਮੋਢਾ ਨਾਲ ਮੋਢਾ ਲਾ ਕੇ ਖੜਨ ਵਾਲੇ, ਤੁਹਾਡੀ ਆਵਾਜ਼ ਨੂੰ ਲੋਕ ਸਭਾ 'ਚ ਜ਼ੋਰ ਸ਼ੋਰ ਨਾਲ ਰੱਖਣ ਵਾਲੇ
ਚੜ੍ਹਦੀ ਕਲਾ ਹੋ ਗਈ ਕਹਿੰਦੇ ਪੂਰੀ ਐ। ਨੌਜਵਾਨ ਕੜਕ ਦੀ ਧੁੱਪ 'ਚ ਕਹਿੰਦੇ ਸਾ ਉੱਪਰ ਬੈਠੇ ਆ ਬਾਈ। ਹਾਂ, ਉੱਪਰ ਬੈਠੇ ਆ ਕੜਕ ਦੀ ਧੁੱਪ। ਠੀਕ ਹੈ ਬਾਈ, ਦੇਖ ਸਕਦੇ ਹੋ ਕੜਕ ਦੀ ਧੁੱਪ 'ਚ ਉੱਪਰ ਬੈਠੇ ਆ। ਹੋ ਠੀਕ ਹੋ ਬਾਈ? ਠੀਕ ਹੋ ਜੀ? ਹੋ ਗਈ ਚੜ੍ਹਦੀ ਕਲਾ? ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ। ਕਿਵੇਂ ਹੋ ਬਾਪੂ? ਫਤਿਹ ਜੀ, ਫਤਿਹ। ਠੀਕ ਹੋ ਜੀ? ਚੜ੍ਹਦੀ ਕਲਾ ਬਾਈ ਸਾਰੇ? ਹਾਂ ਠੀਕ ਹੈ, ਧੰਨਵਾਦ, ਧੰਨਵਾਦ, ਧੰਨਵਾਦ। ਕਹਿੰਦੇ ਵੀ ਚੜ੍ਹਦੀ ਕਲਾ ਹੋ ਗਈ ਪੂਰੀ ਐਨ, ਕਿਰਪਾ ਹੋ ਗਈ। ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਐ, ਕਹਿੰਦੇ ਵੱਡੀ ਗਿਣਤੀ ਦੇ ਵਿੱਚ ਲੋਕ ਆ ਗਏ ਐ। ਕਸਰ ਰਹੀ ਤਾਂ ਨਹੀਂ ਕੋਈ ਬਾਕੀ? ਬਾਕੀ ਕਸਰ ਤਾਂ ਨਹੀਂ ਰਹੀ ਕੋਈ? ਹਾਂ, ਕਹਿੰਦੇ ਵੀ ਕੋਈ ਕਸਰ ਨਹੀਂ ਰਹੀ। ਸਾਰੀਆਂ ਗੱਡੀਆਂ ਦੀਆਂ ਮੈਂ ਤਸਵੀਰਾਂ, ਇਹ ਨਹੀਂ ਵੀ ਗੱਡੀਆਂ ਕੋਈ ਕਿਰਾਏ ਤੇ ਲਿਆਂਦੀਆਂ ਨੇ, ਖਾਲੀ ਨੇ, ਸਾਰੀਆਂ ਗੱਡੀਆਂ ਭਰੀਆਂ ਹੋਈਆਂ ਨੇ। ਚੋਣ ਨਿਸ਼ਾਨ ਬਾਲਟੀ ਹੈ, ਸਾਰੀਆਂ ਗੱਡੀਆਂ ਕਹਿੰਦੇ ਭਰੀਆਂ ਹੋਈਆਂ ਨੇ। ਐਨ ਕਿਰਪਾ ਚੜ੍ਹਦੀ ਕਲਾ ਦੀ। ਸਾਹਿਬ ਆਏ ਫਤਿਹ, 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 ਜਿਉਂਦੇ ਰਹੋ। ਚਲੋ ਬਾਈ, ਗੱਡੀਆਂ ਗੱਡੀਆਂ ਨਜ਼ਰ ਆਉਣਗੀਆਂ।
ਕਹਿੰਦੇ ਜੀ ਅੱਜ ਦਾ ਜਾਮ ਦੱਸਦਾ, ਅੱਜ ਦਾ ਇਕੱਠ ਦੱਸਦਾ, ਵਿਰੋਧੀਆਂ ਦੀ ਨੀਂਦ ਫੁੱਲ ਪਈ ਹੈਗੀ।
ਕਿਵੇਂ ਹੋ?
ਸੁਪਨੇ ਦੇ ਵਿੱਚ ਵੀ ਲੱਖਾਂ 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 ਹੀ ਕਰੀ ਜਾਂਦਾ ਹੁਣ ਤਾਂ।
ਬਿਲਕੁਲ ਹੀ, ਬਿਲਕੁਲ ਹੀ ਲੱਖਾਂ ਲੱਖੀ ਹੋਈ ਪਈ ਹੈ।
ਕਹਿੰਦੇ ਜਿੱਤ ਪੱਕੀ ਐਤਕੀ ਬਾਈ ਜੀ।
ਜਿਹੜਾ ਪੰਥ ਲਈ ਖੜੂਗਾ ਪੰਥ ਨੂੰ ਅੱਗੇ ਲੈ ਕੇ ਜਾਊਗਾ।
4 ਤਰੀਕ ਨੂੰ ਐਲਾਨ ਹੋ ਜਾਣੇ।
ਤੇ ਸਮੀਕਰਨ ਬਦਲ ਗਏ ਅੱਜ।
ਚੜ੍ਹਦੀ ਕਲਾ ਹੋ ਗਈ।
ਮੈਂ ਕਿਹਾ ਫੁੱਲ ਚੜ੍ਹਦੀ ਕਲਾ, ਅੱਜ ਜਿੱਤ ਦੀ ਦਹਿਲੀਜ਼ ਤੇ ਆ ਗਿਆ ਬਾਈ।
ਅੱਛਾ, ਅੱਜ ਨੀਂਦ ਤਾਂ ਨਹੀਂ ਆਉਣੀ ਵਿਰੋਧੀਆਂ ਨੂੰ?
ਸਮੀਕਰਨ ਕਸਮ ਨਾਲ ਸਮੀਕਰਨ ਬਦਲ ਨਾ ਬਾਈ, ਨਾ ਨਾ ਨੀਂਦ ਤੂੰ ਸੀਆਈਡੀ ਦੀਆਂ ਰਿਪੋਰਟਾਂ ਜਾਣਗੀਆਂ ਕੱਲ ਨੂੰ ਹੱਲ ਜੁੱਲ ਦੇਖੀ ਹੁੰਦੀ ਬਾਈ।
ਹੂੰ ਹੂੰ ਹਾਂ
ਜੇ ਆਮ ਆਦਮੀ ਦੀ ਤੇ ਹਰਸਿਮਰਤ ਦੀ ਹੱਲ ਰਿਪੋਰਟਾਂ ਜਾਣੀਆਂ ਬਹੁਤ ਛੇਤੀ।
ਹਾਂ, ਠੀਕ ਹੈ ਬਾਈ, ਜਿਉਂਦੇ ਰਹੋ, ਚੜ੍ਹਦੀ ਕਲਾ ਹੋ ਗਈ। ਕਿਵੇਂ ਹੋ? ਕਿਵੇਂ ਲੱਗਦਾ ਮਾਹੌਲ ਅੱਜ ਦੇਖ ਕੇ? ਬਾਹਲੇ ਵੱਡੇ ਜਾਮ ਲੱਗ ਗਏ ਹਨਾ। ਠੀਕ ਹੈ ਬਾਈ, ਦੇਖ ਸਕਦੇ ਹੋ ਕਹਿੰਦੇ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਲੱਖਾ ਸਿੰਘ ਸਿਧਾਣਾ ਜਿੱਤ ਵੱਲ ਵਧ ਰਿਹਾ ਹੈ।
ਸੋ ਮਿਹਨਤ ਹਰ ਇੱਕ ਨੇ ਕਰਨੀ ਹੁੰਦੀ ਹੈ, ਮਿਹਨਤ ਆਪਾਂ ਵੀ ਕਰਨੀ ਹੈ। ਗੱਲ ਇਹ ਵੀ ਨਹੀਂ ਕਿ ਜਿੱਤਾਂ ਹਾਰਾਂ ਮਾਇਨੇ ਕੋਈ ਰੱਖਦੀਆਂ ਨੇ। ਜਿੱਤੀਏ ਹਾਰੀਏ, ਅਸੀਂ ਆਪਣੇ ਲੋਕਾਂ ਦੇ ਵਿੱਚ ਰਹਾਂਗੇ, ਅਸੀਂ ਆਪਣੇ ਪੰਥ ਦੇ ਵਿੱਚ ਰਹਾਂਗੇ। ਇਹ ਨਹੀਂ ਹੋਊਗਾ ਕਿ ਅਸੀਂ ਉਹ ਰਾਹ ਚੁਣ ਲਾਂਗੇ ਜਿਹੜੇ ਜਿੱਤ ਵੱਲ ਜਾਂਦੇ ਹੋਣ। ਕੋਈ ਜ਼ਰੂਰੀ ਨਹੀਂ ਹੁੰਦਾ ਜਿੱਤਣਾ। ਧੌਣ ਤੇ ਗੋਡਾ ਧਰ ਕੇ ਕੰਮ ਪਹਿਲਾਂ ਵੀ ਕਰਾਇਆ ਸਰਕਾਰਾਂ ਤੋਂ, ਅੱਗੇ ਵੀ ਕਰਾਵਾਂਗੇ, ਪਰ ਕਦੇ ਵੀ ਉਹਨਾਂ ਨਾਲ ਨਹੀਂ ਰਲਾਂਗੇ ਜਿਹੜੇ ਦਿੱਲੀ ਦੇ ਸਾਡੇ ਸਿਰਾਂ ਤੇ ਬਹਿ ਗਏ ਆ। ਸਾਡੇ ਸਿਰਾਂ ਤੇ ਬਹਿ ਕੇ ਨੌਜਵਾਨਾਂ ਤੇ NSA ਲਾਉਂਦੇ ਆ, ਉਹਨਾਂ ਨਾਲ ਕਦੇ ਨਹੀਂ ਰਲਾਂਗੇ। ਦੇਖ ਸਕਦੇ ਹੋ ਤਸਵੀਰਾਂ। ਲਾਹਨਤ ਤਾਂ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਝਾੜੂ ਵਾਲੇ ਪਿੱਛੇ ਲੱਗੇ ਫਿਰਦੇ ਆ, ਜਿਨ੍ਹਾਂ ਨੇ ਸਿੱਖ ਨੌਜਵਾਨ ਮੁੰਡੇ ਡਿਬਰੂਗੜ੍ਹ ਬਿਠਾਇਆ ਤੇ ਝਾੜੂ ਦੇ ਨਾਲ ਲੱਗੇ ਫਿਰਦੇ ਆ ਗਾਤਰੇ ਪਾ ਪਾ ਲੋਕ। ਇੱਕ ਵੀ ਗੱਡੀ ਕੋਈ ਇਹ ਨਹੀਂ ਹੈਗੀ ਖਾਲੀ ਹੈ। ਪੰਜ ਪੰਜ ਬੰਦੇ ਆ ਹਰੇਕ ਗੱਡੀ ਦੇ ਵਿੱਚ, ਪੰਜ ਪੰਜ ਬੰਦੇ ਆ। ਬਾਹਲਾ ਵੱਡਾ ਅੱਜ ਕਾਫਲਾ ਜਿਹੜਾ ਬੱਲੇ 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 ਕਰਾਤੀ ਬਾਈ ਅੱਜ ਦਾ। ਸਰਪੰਚ ਹੋ ਗਈ ਬੱਲੇ ਬੱਲੇ। ਅੱਜ ਤਾਂ ਨਹੀਂ ਨੀਂਦ ਆਉਣੀ ਕਾਲੀਆਂ ਕਾਂਗਰਸੀਆਂ ਨੂੰ, ਤਾਂ ਨਹੀਂ ਆਉਣੀ ਅੱਜ। ਉੜ ਗਈ ਉਹਨਾਂ ਦੀ ਨੀਂਦ ਤਾਂ। ਲੈ ਲਾਈਵ ਚੱਲੀ ਜਾਂਦਾ, ਕਹਿੰਦੇ ਵੀ ਦੇਖ ਲਓ ਅੱਜ ਹਰਸਿਮਰਤ ਤੇ ਝਾੜੂਆਂ ਤੇ ਕਾਂਗਰਸ ਦੀ ਨੀਂਦ ਤਾਂ ਉੜ ਗਈ ਬਾਈ। ਤਾਂ ਬਾਹਲੇ ਵੱਡੇ ਜਾਮ ਲੱਗੇ, ਨਿਬੜ ਗਿਆ ਕੰਮ, ਨਿਬੜ ਗਿਆ ਤਾਂ ਵੱਡੀ ਲੀਡ ਜਿੱਤਾਂਗੇ। ਜਿੰਦਾਬਾਦ ਜਿੰਦਾਬਾਦ। ਦੇਖ ਸਕਦੇ ਹੋ ਬਾਈ ਜਾਮ ਕਿੱਥੇ ਤੱਕ ਨੇ ਅੱਗੇ। ਲੰਬੀ ਹਲਕਾ ਸਾਰਾ, ਸਰਪੰਚ ਲੰਬੀ ਖੜਾ, ਲੰਬੀ ਖੜਾ, ਲੰਬੀ ਸਾਰਾ ਹਲਕਾ। ਸ਼ੇਅਰ ਕਰੀ ਚੱਲਿਓ ਬਾਈ ਦੱਬ ਕੇ, ਸਾਰਾ ਤੁਹਾਨੂੰ ਲਾਈਵ ਦਿਖਾ ਦੇਣਾ ਕਿੱਡਾ ਵੱਡਾ ਕਾਫਲਾ, ਕਿੰਨੀਆਂ ਗੱਡੀਆਂ, ਕਿੰਨੇ ਬੰਦੇ ਆ। ਬਿਲਕੁਲ ਹੀ ਚੜ੍ਹਦੀ ਕਲਾ ਹੋ ਗਈ। ਵੱਡੀ ਗਿਣਤੀ ਦੇ ਵਿੱਚ ਬਠਿੰਡਾ ਆ ਗਿਆ ਬਾਈ ਬਾਹਰ ਸੜਕਾਂ ਤੇ। ਹਮੇਸ਼ਾ ਪੰਥ ਨਾਲ ਖੜਾਂਗੇ, ਪੰਥ ਦੀ ਗੱਲ ਕਰਾਂਗੇ। ਕਿਸੇ ਕੇਜਰੀਵਾਲ ਜਾਂ ਭਗਵੰਤ ਦੇ ਚਮਚੇ ਨਹੀਂ ਬਣਦੇ, ਥੱਲੇ ਨਹੀਂ ਲੱਗਦੇ ਕਿਸੇ ਦੇ। ਹਮੇਸ਼ਾ ਪੰਥ ਨਾਲ ਖੜਿਆ ਤੇ ਪੰਥ ਦੀ ਗੱਲ ਕਰਾਂਗੇ ਬਾਈ। ਉਹ ਪਾਰਟੀ ਪਾਰਟੀ ਪਹਿਲਾਂ ਨਹੀਂ ਕਰਦੇ ਕਦੇ ਵੀ ਪੰਥ ਤੋਂ। ਸਾਡੇ ਲਈ ਸਾਡੀ ਕੌਮ ਅੱਗੇ ਹੈ, ਪਾਰਟੀਆਂ ਬਾਅਦ ਚ ਨੇ। ਤੇ ਬਹੁਤ ਲੱਲੀਆਂ ਛੱਲੀਆਂ ਫਿਰਦੀਆਂ ਨੇ ਆਹ ਝਾੜੂ ਵਾਲੀਆਂ, ਦਿੱਲੀ ਤੋਂ ਆ ਕੇ ਸਾਡੇ ਤੇ ਹਮਲੇ ਕਰਦੇ ਆ, ਸਾਡੇ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਭੇਜਦੇ ਆ। ਅਸੀਂ ਉਹਨਾਂ ਦਾ ਕਦੇ ਸਾਥ ਨਹੀਂ ਦੇਵਾਂਗੇ। ਦੇਖ ਸਕਦੇ ਹੋ ਤਸਵੀਰਾਂ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਅੱਜ ਦੀ ਜਿੱਤ, ਤਸਵੀਰਾਂ ਬਿਆਨ ਕਰਦੀਆਂ ਨੇ। ਹਾਂ, ਜਮੀ ਅੱਗ 'ਚ ਨਾ ਆਪੋ ਤਾਂ ਆਪ ਆਏ ਨੇ, ਨਾਲੇ ਆਪਦਾ ਤੇਲ ਪਵਾ ਕੇ ਆਪਦੇ ਮੋਟਰਸਾਈਕਲ ਲੈ ਕੇ ਨਾ। ਹਾਂ, ਜਿਵੇਂ ਦੂਜੀਆਂ ਪਾਰਟੀਆਂ ਦਿਹਾੜੀ ਦਿੰਦੀਆਂ ਨੇ, ਕੋਈ ਦਿਹਾੜੀ ਵਾਲਾ ਕੰਮ ਨਹੀਂ।
ਨਿਬੜ ਗਿਆ
ਐਂਡ ਲਾਇਆ ਪਿਆ ਜਮਾ।
ਹੈਂ?
ਵਿਰੋਧੀਆਂ ਦੇ ਨੀਂਦਾਂ ਉੱਡ ਗਈਆਂ ਅੱਜ ਤਾਂ, ਉੱਡ ਗਈਆਂ ਜਮਾ।
ਉੱਡ ਗਈਆਂ, ਖਤਮਾ ਕਹਾਣੀ ਵਿਰੋਧੀਆਂ ਦੀ।
ਜਮਾ ਖਾਤਮਾ, ਨੀਂਦ ਦੀਆਂ ਗੋਲੀਆਂ ਲੈ ਲੈ ਪੈਣਗੇ ਅੱਜ ਤਾਂ ਉਹ।
ਅੱਛਾ, ਠੀਕ ਆ।
ਹੋਰ
ਲੋਕ ਆਪੋ ਦਾ ਪਾਉਂਦੇ ਆ ਨਾ ਆਪਣੇ ਨਾਲ,
ਆਪੋ ਤਾਂ ਆਪ ਉਹ ਤੇਲ ਪਾਉਂਦੇ ਗੱਡੀਆਂ 100 ਕੁਛ ਕਰਦੇ ਆ, ਬੱਸਾਂ ਭੇਜਦੇ ਆ ਪਿੰਡਾਂ 'ਚ।
ਦਿਹਾੜੀਆਂ ਦਿੰਦੇ ਆ, ਦਿਹਾੜੀਆਂ ਦਿੰਦੇ ਆ।
ਆਹ ਦੇਖ ਲੋਕਾਂ ਦਾ।
ਹਾਂ, ਸਹੀ ਗੱਲ ਹੈ। ਲੰਬੀ ਵਾਲਿਓ ਧੰਨਵਾਦ, ਜਿਉਂਦੇ ਰਹੋ। ਬਹੁਤ ਵੱਡੀ ਤੁਹਾਡੇ ਤੋਂ ਆਸ ਸੀ ਤੇ ਬਹੁਤ ਅੱਜ ਸਾਧਨ ਜਿਹੜੇ ਲੈ ਕੇ ਨਰਵਾਣੇ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ ਬਾਈ ਲੰਬੀ ਵਾਲਿਆਂ ਦਾ। ਕਾਫਲਾ ਹੋਰ ਵੱਧ ਗਿਆ ਕਹਿੰਦੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ ਹਲਕਾ ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਵੀ ਚੋਣ ਲੜ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਵੱਲੋਂ, ਤੇ Lakhe Sidhane ਦੀ ਰੈਲੀ ਦੌਰਾਨ ਦੋਸਤੋ ਵੱਡਾ ਇਕੱਠ ਵੀ ਹੋਇਆ। ਤੁਹਾਨੂੰ ਦੋਸਤੋ ਕੀ ਲੱਗਦਾ ਹੈ ਕਿ ਇਸ ਵਾਰ ਹਲਕਾ ਬਠਿੰਡਾ ਤੋਂ ਕਿਹੜਾ ਉਮੀਦਵਾਰ ਬਾਜੀ ਮਾਰੇਗਾ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।